Morning, good morning. Hello ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ? ਇੱਧਰ ਸਾਡੀ ਮਨਰਾਜ। ਤੇ ਕੀ ਹਾਲ ਚਾਲ ਹੈ ਜੀ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਰਾਜੀ ਖੁਸ਼ੀ ਰੱਖੇ ਤੇ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅੱਜ ਅਸੀਂ ਚੱਲੇ ਆ ਜੀ ਪਿੰਡ ਨੂੰ ਮੰਮੀ ਹੁਣਾਂ ਦੇ ਕੋਲ। ਤੇ ਮੌਸਮ ਵੀ ਕਾਫੀ ਹੁਣ ਪੱਧਰਾ ਜਿਹਾ ਹੋ ਗਿਆ, ਨਹੀਂ ਤਾਂ 2-3 ਦਿਨ ਹੋ ਗਏ ਧੁੰਦਾਂ ਪੈਂਦੀਆਂ ਨੂੰ, ਤੇ ਧੁੱਪ ਅੱਜ ਨਿਕਲੀ ਆ। ਤੇ ਮੰਮੀ ਹੁਣੀ ਕਹਿੰਦੇ ਗੇੜਾ ਮਾਰ ਜਾਓ, ਤੇ ਆਪਾਂ ਹੁਣ ਪਿੰਡ ਨੂੰ ਚੱਲੇ ਆ ਮੰਮੀ ਹੁਣਾਂ ਦੇ ਕੋਲ। ਤੇ ਇੱਧਰ ਆਪਾਂ ਮਨਰਾਜ ਰੈਡੀ ਸਟੈਡੀ ਹੋ ਕੇ ਜਲਦੀ ਜਲਦੀ, ਸਾਨੂੰ ਕਾਫੀ ਟਾਈਮ ਹੋ ਗਿਆ, 11 ਤੇ ਇੱਥੇ ਵੱਜ ਗਏ। ਤੇ ਆਪਾਂ ਬਸ, ਤੇ ਸਰਦਾਰ ਜੀ ਹਜੇ ਬਸ ਗੱਡੀ ਦੀ
ਸਫਾਈ ਕਰ ਰਹੀ ਹੈ, ਸਫਾਈ।
ਸਫਾਈ ਕਰ ਰਹੇ ਆ, ਸ਼ੀਸ਼ੇ ਸ਼ੂਸ਼ੇ ਸਾਫ਼ ਕਰਦੇ ਆ ਤੇ ਬਸ। ਤੇ ਆਪਾਂ ਹੁਣ ਚੱਲੇ ਆ ਜੀ। ਤੁਸੀਂ ਬਲੌਗ ਦੇ ਨਾਲ ਹੀ ਜੁੜੇ ਰਹੋ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਹਾਂਜੀ ਗਾਇਸ ਦੇਖੋ, ਤੇ ਅੱਜ ਕਾਫੀ ਵਧੀਆ ਧੁੱਪ ਨਿਕਲੀ ਹੋਈ ਆ ਤੇ ਆਪਾਂ ਹਜੇ ਸ਼ਾਰਟਕਟ ਰਸਤਾ ਅਪਣਾ ਰਹੇ ਆ ਕਿ ਟ੍ਰੈਫਿਕ ਦੇ ਵਿੱਚ, ਲਾਈਟਾਂ ਦੇ ਵਿੱਚ ਨਾ ਸਾਨੂੰ ਜਾਣਾ ਪਵੇ, ਲਾਈਟਾਂ ਦੇ ਵਿੱਚ ਸਾਨੂੰ ਖੜਨਾ ਨਾ ਪਵੇ, ਇਸ ਕਰਕੇ ਆਪਾਂ ਸ਼ਾਰਟਕਟ ਵਿੱਚੋਂ ਵਿੱਚ ਦੀ ਜਾ ਰਹੇ ਆ। ਤੇ ਸਰਦਾਰ ਜੀ ਨੂੰ ਤਾਂ ਬਹੁਤ ਰਸ਼ ਆ, ਇਹਨਾਂ ਨੂੰ ਤਾਂ ਇੱਕ ਇੱਕ ਗਲੀ ਦਾ ਪਤਾ ਸਾਰਾ ਕਿ ਕਿੱਧਰੋਂ ਕਿੱਧਰੋਂ ਨਿਕਲਣਾ ਆ।
ਨਕੋਦਰ ਚੌਂਕ ਚਾਹ ਟਾਈਮ ਬਹੁਤ ਰਸ਼ ਹੁੰਦਾ।
ਹਜੇ ਮੈਂ ਕਈ ਟਾਈਮ ਕਨਫਿਊਜ਼ ਹੋ ਜਾਂਦੀ ਆ। ਮਨਰਾਜ ਇੱਧਰ ਟੋਫੀਆਂ ਦੀ, ਮਨਰਾਜ ਨੇ ਇੱਧਰ ਧੁੱਕੀ ਪਾਈ ਹੋ ਟੋਫੀਆਂ ਦੀ, ਟੋਫੀਆਂ ਲੈ ਕੇ ਆਈ ਹੈ ਘਰੋਂ, ਬਸ ਟੋਫੀਆਂ ਹੀ ਖਾਈ ਜਾਂਦੀ ਹੈ, ਹੁਣ ਹੱਸਦੀ ਪਈ ਆ। ਤੇ ਇੱਧਰ ਮਿਲੋ ਸਾਡੇ ਸਰਦਾਰ ਜੀ ਨੂੰ, ਗੱਡੀ ਚਲਾਉਂਦੇ ਹੋਏ ਨਾ ਹੀ ਡਿਸਟਰਬ ਕਰੀਏ। ਚਲੋ ਸਤਿ ਸ਼੍ਰੀ ਅਕਾਲ ਬੁਲਾ ਦਿਓ ਫਿਰ ਤੁਸੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਚਾਲ? ਆਪਣੇ ਹਾਲ ਚਾਲ ਦੱਸ ਦਿਓ।
ਮੇਰੇ ਹਾਲ ਚਾਲ ਵਧੀਆ ਆ, ਆਪਣੇ ਸਭ ਸੁਣਾਓ ਕੀ ਹਾਲ ਚਾਲ ਆ, ਕਮੈਂਟ ਕਰਿਓ। ਹਰੇਕ ਨੇ ਆਪਣਾ ਹਾਲ ਚਾਲ ਦੱਸਣਾ ਕਮੈਂਟ ਕਰਕੇ ਕਿ ਅਸੀਂ ਠੀਕ ਠਾਕ ਆ ਤੇ ਅੱਜ ਕੀ ਕਰ ਰਹੇ ਹੋ ਸੰਡੇ ਦੇ ਦਿਨ।
ਦੱਸਿਓ ਕਿੱਦਾਂ ਕਿੱਦਾਂ ਕੀ ਕੀ ਇੰਜੋਏ ਕਰ ਰਹੇ ਹੋ ਤੁਸੀਂ, ਕਿੱਥੇ ਕਿੱਥੇ ਘੁੰਮਣ ਜਾ ਰਹੇ ਹੋ। ਫੈਮਿਲੀ ਦੇ ਨਾਲ ਟਾਈਮ ਸਪੈਂਡ ਕਰਨਾ ਚਾਹੀਦਾ ਹੈ। ਹਾਂਜੀ ਬੋਲੋ ਮਨਰਾਜ, ਬੋਲੋ।
ਡੌਗੀ ਉਧਰ।
ਜੋ ਹਾਂ, ਵਾਓ। ਅੱਜ ਆਪਾਂ ਸੰਡੇ ਚੱਲੇ ਆ ਮੰਮੀ ਹੁਣਾਂ ਦੇ ਕੋਲ, ਮਨਰਾਜ ਮਜ਼ੇ ਕਰਨ ਚੱਲੀ ਆ। ਥੋੜਾ ਜਿਹਾ ਆਪਾਂ ਲੇਟ ਹੋ ਗਏ, ਥੋੜਾ ਜਿਹਾ। ਜੇ ਇਹੀ ਜਲਦੀ ਪਹਿਲਾਂ ਚੱਲ ਜਾਂਦੇ ਨਾ ਥੋੜਾ ਜਿਹਾ।
ਅਰੇ ਕੋਈ ਪਲਾਨ ਥੋੜੀ ਸੀਗਾ,
ਹਾਂ, ਇੱਕਦਮ ਖੜੇ ਪੈਰ, ਹਾਂ ਸਹੀ ਗੱਲ ਹੈ।
ਤਾਂ ਘਰ ਦੇ ਕੰਮ ਲੱਗੇ।
ਸਵੇਰੇ ਐਕਚੁਅਲੀ ਆਪਾਂ ਲੱਗੇ ਸੀ, ਆਪਣਾ ਸਾਰਾ ਕੰਮਕਾਰ ਕਰਨ ਲੱਗੇ ਹੋਏ ਸੀ ਤੇ ਮੈਂ ਤਾਂ ਇੱਧਰ ਆਲੂ ਉਲੂ ਉਬਾਲ ਲਏ ਸੀ ਪਰੌਂਠੇ ਬਣਾਉਣ ਲਈ, ਤੇ ਸਰਦਾਰ ਜੀ ਉਹ ਮਸ਼ੀਨ ਨੂੰ ਕੁਛ ਥੋੜਾ ਜਿਹਾ ਠੀਕ ਕਰਨ ਲੱਗੇ ਹੋਏ ਸੀ, ਗਰਮ ਪਾਣੀ ਪਾ ਕੇ ਉਹ ਜਾਮ ਹੋ ਗਿਆ ਸੀ ਨਾ ਉਹਦਾ, ਜਿਹੜਾ
ਹਾਂ, ਉਹਦੇ ਵਿੱਚ ਉਹ ਚੱਲ ਜਾਂਦੀਆਂ ਨਾ ਉਹ ਮਨਾਜ ਦੀਆਂ ਰਬੜਾਂ, ਤੇ ਫਿਰ ਪਾਣੀ ਬੰਦ ਹੋ ਜਾਂਦਾ ਉਹਦਾ।
ਜੋ ਰਬੜਾਂ ਸੀਗੀਆਂ ਉਹਦੇ ਵਿੱਚ ਮਸ਼ੀਨ ਦੇ ਵਿੱਚ, ਤੇ ਉਹਦੇ ਕਰਕੇ ਪਾਣੀ ਦਾ ਜਿਹੜਾ ਉਹ ਜਦੋਂ ਆਪਾਂ ਫਲੋ ਸੀ ਉਹ ਨਹੀਂ ਜਾਂਦਾ ਸੀ, ਥੋੜਾ ਕਾਫੀ ਕਚਰਾ ਸੀ ਉਹਦੇ ਵਿੱਚ।
ਫਲੋ ਸੀਗਾ। ਹਾਂ
ਤੇ ਆਪਾਂ ਘਰੇ ਹੀ ਮਕੈਨਿਕੀ ਕਰ ਲੈਂਦੇ। ਤੇ ਦੱਸਿਓ ਜੇ ਕਿਸੇ ਨੇ ਮਕੈਨਿਕੀ ਸਿੱਖਣੀ ਹੋਵੇ ਤਾਂ ਸਰਦਾਰ ਜੀ ਕੋਲੋਂ ਕਲਾਸ ਅਟੈਂਡ ਕਰ ਸਕਦੇ ਆ।
ਹਾਂ,
ਤੇ ਇਸ ਕਰਕੇ ਤੇ ਮੰਮੀ ਹੁਣਾਂ ਨੇ ਸਵੇਰੇ ਫੋਨ ਕੀਤਾ, ਮੰਮੀ ਕਹਿੰਦੇ ਘਰੇ ਵਾਹਵਾ ਹੀ ਸਮਾਨ ਪਿਆ ਹੈ, ਤੁਸੀਂ ਘਰੇ ਆ ਕੇ ਤੁਸੀਂ ਗੇੜਾ ਹੀ ਨਹੀਂ ਵੱਜਿਆ ਹੈਗਾ। ਮੈਂ ਕਿਹਾ ਮੰਮੀ ਹੁਣ ਛੁੱਟੀ ਵੀ ਨਹੀਂ ਸੀ ਇਹਨਾਂ ਦੀ ਤੇ ਆਪਾਂ ਕੋਈ ਨਹੀਂ ਆਵਾਂਗੇ। ਕਹਿੰਦੇ ਅੱਜ ਹੀ ਆ ਜਾਓ, ਵਿਹਲੇ ਹੀ ਆ ਤੁਸੀਂ। ਮੈਂ ਕਿਹਾ ਚਲੋ ਫਿਰ ਖੜੇ ਪੈਰ ਆਪਾਂ ਮਤਲਬ ਪਲਾਨ ਬਣਾਇਆ ਤੇ ਜਲਦੀ ਜਲਦੀ ਰੈਡੀ ਸਟੈਡੀ ਹੋ ਗਏ। ਤੇ ਆਪਾਂ ਮੰਮੀ ਕਹਿੰਦੇ ਮੈਂ ਘਰੇ ਸਾਗ ਬਣਾਇਆ, ਸਾਗ ਨਾਲ ਰੋਟੀ ਖਾਇਓ ਤੁਸੀਂ ਤੇ ਮੱਕੀ ਦੀ ਰੋਟੀ ਮੈਂ ਲਾਉਂਗੀ ਤੇ ਦਹੀਂ ਦੂਹੀਂ ਹੈਗਾ ਘਰ ਦਾ ਆਪਣਾ। ਤੇ ਮੈਂ ਮੰਮੀ ਨੂੰ ਪੁੱਛਿਆ ਸੀ ਲੱਸੀ ਦਾ, ਕਹਿੰਦੇ ਅੱਜ ਨਹੀਂ ਲੱਸੀ ਬਣਾਈ, ਕੱਲ ਬਣਾਈ ਸੀ। ਮੈਂ ਕਿਹਾ ਚਲੋ ਕੋਈ ਨਹੀਂ, ਦਹੀਂ ਤਾਂ ਹੈਗਾ, ਦਹੀਂ ਨਾਲ ਆਪਾਂ ਸਾਗ ਨਾਲ ਜਾ ਕੇ ਰੋਟੀ ਖਾਵਾਂਗੇ, ਮੱਕੀ ਦੀ ਰੋਟੀ। ਤੇ ਪੰਜਾਬੀਆਂ ਦੀ ਇਹੀ ਵਧੀਆ, ਕਹਿੰਦੇ ਹੁੰਦੇ ਨਾ, ਇਹ ਪੰਜਾਬੀਆਂ ਦੀ ਸਭ ਤੋਂ ਟੌਪ ਡਿਮਾਂਡ ਤੇ ਹੁੰਦੀ ਆ ਮੱਕੀ ਦੀ ਰੋਟੀ, ਸਰੋਂ ਦਾ ਸਾਗ।
ਪੰਜਾਬ ਦੀ ਫੇਮਸ ਚੀਜ਼ ਆ ਨਾ ਇਹ।
ਪੰਜਾਬ ਦੀ ਫੇਮਸ ਚੀਜ਼ ਆ। ਜਿਹੜੇ ਜਿਹੜੇ ਮੇਰਾ ਬਲੌਗ ਦੇਖ ਰਹੇ ਆ ਤੇ ਮੈਂ ਕੋਈ ਨਹੀਂ ਤੁਹਾਨੂੰ ਦਿਖਾਵਾਂਗੀ ਤੇ ਕਲਿੱਪ ਐਡ ਜ਼ਰੂਰ ਕਰਾਂਗੀ। ਤੇ ਮੰਮੀ ਕਹਿੰਦੇ ਆ ਜਾਓ ਫਿਰ, ਤੇ ਹੁਣ ਆਪਾਂ ਚੱਲੇ ਆ ਜੀ ਬਸ। ਤਾਂ ਹੀ ਇਸੇ ਕਰਕੇ ਆਪਾਂ ਲੇਟ ਹੋ ਗਏ। ਮੇਨ ਰੀਜ਼ਨ ਇਹ ਸੀ ਕਿ ਸਾਡਾ ਕੋਈ ਪਲਾਨ ਨਹੀਂ ਸੀ, ਅਚਨਚੇਤ ਆਪਾਂ ਰੈਡੀ ਹੋਏ ਆ ਤੇ ਬਸ ਜਲਦੀ ਜਲਦੀ ਆਪਾਂ ਰੈਡੀ ਹੋ ਕੇ ਤਾਂ ਹੁਣ ਬਸ ਨਿਕਲਦੇ ਪਏ ਆ। ਤੇ ਹਾਂਜੀ ਗਾਇਸ, ਇੱਧਰ ਸਰਦਾਰ ਜੀ ਹੁਣੀ ਗਏ ਉਹ ਲੈਣ ਫਰੂਟ ਤੇ ਮਨਰਾਜ ਇੱਧਰ ਦੇ ਮਾਸ਼ਾ ਦੇਖ ਰਹੀ ਹੈ ਟੀਵੀ ਤੇ। ਤੇ ਮਨਰਾਜ ਆਪਾਂ ਖੜੇ ਆ ਇੱਥੇ ਆਦਮਪੁਰ ਫਰੂਟਾਂ ਵਾਲੀ ਸ਼ਾਪ ਤੇ ਖੜੇ ਆ ਸਰਦਾਰ ਜੀ। ਧੁੱਪ ਬਹੁਤ ਸੋਹਣੀ ਨਿਕਲ ਆਈ ਆ ਅੱਜ ਤਾਂ। ਤੇ ਕਮੈਂਟ ਕਰਿਓ ਕਿੱਥੇ ਕਿੱਥੇ ਧੁੱਪ ਨਿਕਲੀ ਆ ਸਾਰੇ ਜਣੇ। ਤੇ ਹਾਂਜੀ ਗਾਇਜ਼, ਆਪਾਂ ਪਹੁੰਚ ਗਏ ਆ ਘਰੇ ਤੇ ਮੰਮੀ ਨੇ ਪਹਿ ਰੋਟੀ ਬਣਾ ਕੇ ਸਾਡੇ ਆਉਂਦਿਆਂ ਨੂੰ ਗਰਮਾ ਗਰਮ ਰੱਖੀ ਹੋਈ ਸੀ, ਨਾਲ ਸਾਗ, ਮੱਕੀ ਦੀ ਰੋਟੀ ਤੇ ਪਨੀਰ ਦੀ ਸਬਜ਼ੀ, ਨਾਲ ਦਹੀਂ। ਤਾਂ ਬਾਅਦ ਵਿੱਚ ਆਪਾਂ ਪੀਤੀ ਚਾਹ।
ਖੋਲੂੰਗੀ, ਖਾ ਲੂ।
ਚਲ ਪਕੌੜੀਆਂ ਮਨਰਾਜ ਖਾ ਲਾ ਪਕੌੜੀਆਂ। ਮਾਮੂ ਨੇ ਦੇਖਣਾ ਫਿਰ। ਤੂੰ ਮਾਮੂ ਹਰ ਪਕੌੜੀਆਂ ਕਹਦੇ ਬੋਲਦੇ ਇਦਾਂ ਨਹੀਂ ਕਰੀਦਾ। ਮੰਮੀ ਹੈਲੋ ਕਰ ਦੋ। ਪਕੌੜੀਆਂ ਸਾਡੇ ਹੁਣ ਵਿਆਹ ਦੇ ਪਹਿਲੇ ਹੀ ਐਡਵਾਂਸ ਆ ਗਈਆਂ ਪਕੌੜੀਆਂ ਸਾਡੇ।
खाओगे ये मेरे
ਲੋਲੀਪੌਪ ਬਹੁਤ ਲਿਫਾਫੇ ਮੰਮੀ ਨੇ ਪੈਕ ਕਰਤੇ, ਦੋ ਤਿੰਨ ਕਰਤੇ ਵੱਡੇ ਵੱਡੇ। ਮੰਮੀ ਹੁਣ ਬਹੁਤ ਹੋ ਗਿਆ ਸੰਭਾਲਾ। ਕਿੱਧਰ?
वहाँ पे एक कुत्ता मुझे डरा दिया।
ਡਰ ਗਈ?
हाँ।
ਚੱਲ।
कुत्ता ने डरा दिया मुझे।
ਚੱਲ ਝੂਠੀ।
सच बोल रही हूँ।
ਸੱਚ ਬੋਲ। ਤੇ ਹਾਂਜੀ ਗਾਇਜ਼, ਹੁਣ ਆਪਾਂ ਧੁੱਪੇ ਧੁੱਪ ਸੇਕ ਰਹੇ ਆ, ਚਾਹ ਪਾਣੀ ਪੀ ਲਿਆ, ਰੋਟੀ ਪਾਣੀ ਖਾ ਲਿਆ। ਤੇ ਆ ਜੀ ਆਪਣਾ ਸਾਡਾ।
ਸੰਤਰੇ ਖਾ ਲਏ ਤੇ ਸੰਤਰੇ ਸੁੰਤਰੇ ਖਾ ਕੇ, ਸਟ੍ਰਾਬੇਰੀ ਖਾ ਕੇ ਤੇ ਆਪਾਂ ਧੁੱਪੇ ਬੈਠੇ ਆ ਤੇ ਮਨਰਾਜ ਵੀ ਖਾ ਰਹੀ ਹੈ ਸੰਤਰੇ। ਧੁੱਪ ਬਹੁਤ ਸੋਹਣੀ ਨਿਕਲੀ ਹੈ, ਵਧੀਆ ਐਨ। ਤੇ ਹਾਂਜੀ, ਮਨਰਾਜ ਕਹਿੰਦੀ ਜੀ ਮੈਂ ਚਵਾਰੇ ਦੇ ਉੱਪਰ ਚੜ੍ਹਨਾ ਹੈ ਤੇ ਇੱਧਰ ਸਰਦਾਰ ਜੀ ਲੈ ਕੇ ਗਏ ਮਨਰਾਜ ਨੂੰ ਉੱਪਰ, ਪਿੰਡ ਦਾ ਨਜ਼ਾਰਾ ਦਿਖਾ ਰਹੇ।
ਹਾਂਜੀ, ਤੇ
ਆਪਾਂ ਹੁਣ ਚੱਲ ਪਏ ਆ ਜੀ ਘਰੋਂ ਤੇ ਹੋ ਗਿਆ ਟਾਈਮ 4:15 ਹੋ ਗਏ ਆ ਤੇ ਆਪਾਂ ਹੁਣ ਚਾਹ ਪਾਣੀ ਪੀ ਕੇ ਘਰੋਂ ਨਿਕਲ ਗਏ ਆ। ਤੇ ਆਪਾਂ ਕਿ ਅੱਗੇ ਮੌਸਮ ਦਾ ਪਤਾ ਨਹੀਂ ਨਾ, ਧੁੰਦ ਜਲਦੀ ਪੈ ਜਾਂਦੀ ਆ। ਤੇ ਬਾਕੀ ਇੱਧਰ ਮਨਰਾਜ। ਮਨਰਾਜ, ਮਜ਼ਾ ਆਇਆ?
Yes.
ਕਿੰਨਾ ਮਜ਼ਾ ਆਇਆ?
ये रहा मेरा फोन।
ਓ ਵਾਓ, ਫੋਨ ਨਹੀਂ, ਮੰਮੀ ਕੋਲ ਕਿੰਨਾ ਮਜ਼ਾ ਆਇਆ?
ਮਨਰਾਜ ਤਾਂ ਕਹਿੰਦੀ ਸੀਗੀ ਕਿ ਰਾਤ ਰੁਕਣਾ ਆ, ਰਾਤ ਰੁਕ ਕੇ ਸਵੇਰੇ ਜਾਣਾ ਹੈ।
ਆਹੋ।
ਮੈਂ ਕਹਿੰਦੀ ਇੱਥੇ ਹੀ ਸੌਣਾ ਹੈ ਅੱਜ।
ਇੱਥੇ ਹੀ ਕਹਿੰਦੀ ਅੱਜ ਰਹਿਣਾ। ਤੇ ਮਨਰਾਜ ਦਾ ਕੱਲ ਹੈਗਾ ਸਕੂਲ, ਨਹੀਂ ਤਾਂ ਆਪਾਂ ਰਹਿ ਪੈਣਾ ਸੀ, ਹਨਾ ਮੰਨੇ? ਕੋਈ ਨਹੀਂ, ਹੁਣ ਜਿੱਦਣ ਨੈਕਸਟ ਛੁੱਟੀ ਹੋਊਗੀ ਨਾ, ਫਿਰ ਆਵਾਂਗੇ। ਓਕੇ, ਠੀਕ ਹੈ।
Yes, bye.
ਹੁਣ ਮਨਰਾਜ ਕਿੰਨੀਆਂ ਗੱਲਾਂ ਬਾਤਾਂ ਕਰਕੇ ਮਨਰਾਜ ਆ ਗਈ ਆ।
ਬਾਏ ਬਾਏ।
ਬਾਏ ਕਰਦਾ, ਠੀਕ ਹੈ, ਓਕੇ ਜੀ, ਓਕੇ। ਬਲੌਗ ਦੇ ਨਾਲ ਜੁੜੇ ਰਹੋ ਤੇ ਬਲੌਗ ਨੂੰ ਕਮੈਂਟ ਦੇਖ ਕੇ ਕਮੈਂਟ ਵੀ ਕਰ ਦਿਆ ਕਰੋ।
ये वाले बाय क्यों करेंगे?
ਦੇਖ ਮੰਨੇ ਇੱਧਰ।
क्या हुआ?
ਬਾਏ ਬਾਏ ਕਰਦੇ, ਬਾਏ ਬਾਏ ਕਰਦੇ ਫਿਰ।
Bye bye.
ਹਾਂਜੀ ਮੰਮੀ, ਉਹੀ ਉਹੀ ਸੀ।
ਤੇ ਗਾਇਸ, ਕਿੱਦਾਂ ਦੀ ਮੇਰੀ ਵੀਡੀਓ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਮੈਂ ਇੱਥੇ ਹੀ ਆਪਣੇ ਬਲੌਗ the and ਕਰਨ ਲੱਗੀ ਆ ਤੇ ਮਿਲਦੇ ਹਾਂ ਜੀ ਆਪਣੀ ਇੱਕ ਹੋਰ ਨੈਕਸਟ ਵੀਡੀਓ ਨਾਲ। So till then take care, bye bye, ਸਤਿ ਸ਼੍ਰੀ ਅਕਾਲ ਜੀ।